ਨਾਲ ਕਲਾਨੌਰ ਕੀਤਾ ਸੀ, ਤਾਂ ਮੈਂ ਉੱਥੇ ਐਸਪੀ ਸਾਹਿਬ ਨੂੰ ਕਹਿ ਦਿੱਤਾ ਸੀ, ਮੈਂ ਕਿਹਾ 5 ਮਿੰਟ ਚ ਇਹਨੂੰ ਕਹਿ ਚੱਲ ਜਾ, ਨਹੀਂ ਤੇ ਇਹੋ ਜਿਹਾ ਉਧੇੜ ਦਾਂਗੇ ਜੱਟ ਯਾਦ ਕਰੇਗਾ ਕਿਤੇ। ਸਮਝਦਾ ਕੀ ਆਪਣੇ ਆਪ ਨੂੰ ਬਦਮਾਸ਼ ਬਣਿਆ ਇਹ? ਗੁੰਡਾਗਰਦੀ ਕਰਦਾ ਇਲਾਕੇ 'ਚ। ਇਹਦੀ ਬਦਮਾਸ਼ੀ ਕੱਢਣੀ ਆ ਇਹਦੀ ਹੁਣ ਅਸੀਂ। ਇਹ ਬਣਿਆ ਕੀ ਫਿਰਦਾ ਆਪਣੇ ਆਪ 'ਚ? ਇਹ ਲੋਕਾਂ ਦੇ ਨਿਆਣੇ ਮਰਾਉਣ ਨੂੰ ਤੁਰਿਆ ਫਿਰਦਾ ਸੜਕਾਂ ਤੇ।
ਇੱਕ ਉਹ ਜੱਟ ਦੀ ਮੁੱਛ ਵਾਲੀ ਗੱਲ ਕੀਤੀ ਸੀ, ਉਹ ਕੋਈ ਦੱਸ ਦਿਓ।
ਜੱਟ ਦੀ ਮੁੱਛ ਆ, ਨਿੰਬੂ ਖਲੋਂਦਾ ਜੱਟ ਦੀ ਮੁੱਛ ਤੇ। ਹਾਂ, ਉਹਦੀ ਦੇਖ ਲਓ ਕਿੱਥੇ ਆ।
ਪਰ ਹੁਣ ਉਹ ਜਾ ਚੁੱਕੇ, ਤੁਸੀਂ ਵੀ ਜਾ ਰਹੇ ਹੋ?
ਤੁਸੀਂ ਜਾ ਰਹੇ ਜੀ ਹੁਣ ਫਿਰ?
ਮੈਂ ਉਹਦੇ ਮਗਰ ਹੀ ਅੱਜ। ਮੈਂ ਜਾਣਾ ਨਹੀਂਗਾ, ਉਹਦੇ ਮਗਰ ਹੀ ਅੱਜ ਮੈਂ। ਉਹ ਜਾ ਉਹਨੂੰ ਕਹਿ ਕਿੱਥੇ ਚੱਲ।
6 ਵਜੇ ਤੱਕ ਦੁਬਾਰਾ ਇਹੋ ਜਿਹੀ ਤਸਵੀਰ ਦੇਖਣ ਨੂੰ ਮਿਲ ਸਕਦੀ?
ਉਹ ਬੜੀਆਂ ਮਿਲਣਗੀਆਂ ਤਸਵੀਰਾਂ, ਸ਼ਾਮ ਤੱਕ ਤਸਵੀਰਾਂ ਲਾਓ ਜਿੰਨੀਆਂ ਜੀ ਕਰਦਾ, ਆ ਜਾਓ।
ਬਿਲਕੁਲ, ਬੜੇ ਮਜ਼ਾਕੀਆ ਅੰਦਾਜ਼ ਦੇ ਵਿੱਚ।
ਉਹ ਮੈਂ ਜੇ ਮੇਰੀ ਮਰਜ਼ੀ, ਮੈਂ ਭਾਵੇਂ ਜਾਵਾਂ ਭਾਵੇਂ ਨਾ ਜਾਵਾਂ, ਮੈਂ ਕਿਸੇ ਦੇ ਬੰਦਸ਼ 'ਚ ਵਾਂ? ਮੇਰੀ ਮਰਜ਼ੀ ਆ ਮੈਂ ਜਾਵਾਂ, ਮੇਰੀ ਮਰਜ਼ੀ ਨਾ ਜਾਵਾਂ।
ਬੈਠੇ ਉਹਨਾਂ ਕਰਕੇ ਬੈਠੇ।
ਬੈਠਾ।
ਹੁਣ ਚੱਲੇ ਹੋ ਵੋਟ ਪਾਉਣ?
ਵੋਟ ਪਾਵਾਂਗੇ ਆਪਣੀ, ਕਿਉਂ ਨਹੀਂ ਜਾਵਾਂਗੇ? ਮੇਰਾ ਪਰਿਵਾਰ ਵੇਟ ਕਰ ਰਿਹਾ ਵੋਟ ਦੀ। ਹੁਣ ਮੈਂ ਚੱਲਿਆ ਆਪਣੀ ਵੋਟ ਪਾਉਣ।
ਹਲਕੇ ਦੀ ਕੀ ਜਿਹੜੀ ਆ ਉਹ ਰਿਪੋਰਟ ਆ ਰਹੀ ਹੈ ਜੀ? ਸ਼ਾਂਤਮਈ ਚੱਲ ਰਿਹਾ ਕੰਮ?
ਬਿਲਕੁਲ ਸ਼ਾਂਤਮਈ, ਲੋਕ ਸ਼ਾਂਤ ਨੇ।
ਲੀਡਰ ਗਰਮ ਨੇ।
ਲੀਡਰ ਗਰਮ ਨੇ, ਸਾਰਾ ਕਸੂਰ ਹੀ ਲੀਡਰਾਂ ਦਾ। ਜਦ ਲੀਡਰ ਸਿਆਣੇ ਹੋ ਜਾਣ ਤਾਂ ਲੋੜ ਹੀ ਕੋਈ ਨਹੀਂ।
ਤੀਜਾ ਲੀਡਰ ਨਹੀਂ ਲੱਭਣਾ, ਦੋਨੇ ਗਰਮ ਨੇ।
ਤੀਜਾ ਰੁੱਢ ਚ ਵੜ ਗਿਆ।
ਕਿਵੇਂ ਦੇਖਦੇ ਹੋ ਗੁਰਦੀਪ ਜੀ, ਇਸ ਵਾਰ ਪਹਿਲਾਂ ਤਾਂ ਲੀਡ ਬਹੁਤ ਘੱਟ ਸੀਗੀ 22 ਦੇ ਨਤੀਜਿਆਂ ਦੀ, ਪਰ ਐਰਕੀ ਗੱਲ ਕਰੀਏ ਤਾਂ ਐਰਕੀ ਕਿਵੇਂ ਦੇਖਦੇ ਹੋ?
24 ਦੇ ਨਹੀਂ ਵੇਖੇ ਨਤੀਜੇ? ਤੁਹਾਨੂੰ 22 ਚੇਤੇ ਆਉਂਦੀ, 24 ਵੀ ਚੇਤੇ ਕਰਿਆ ਕਰੋ। ਮੈਂ ਤੀਜੀ ਇਲੈਕਸ਼ਨ 2 ਸਾਲ ਚ ਲੜ ਡਿਆ ਇਹ ਬੰਦੇ ਨਾਲ। ਆਪਣੇ ਆਪ ਨੂੰ ਮੁੱਖ ਮੰਤਰੀ ਨਾਲ ਇੱਕ ਆਮ ਵਰਕਰ ਲੜਾਈ ਲੜਨ ਡਿਆ। ਇੱਕ ਬੰਨੇ ਆਪਣੇ ਆਪ ਨੂੰ ਮੁੱਖ ਮੰਤਰੀ ਕਹਾਉਂਦਾ, ਦੂਜੇ ਬੰਨੇ ਆਮ ਵਰਕਰ ਆ। ਇੱਕ ਵਰਕਰ ਚ ਤੇ ਮੁੱਖ ਮੰਤਰੀ ਦੀ ਲੜਾਈ ਹੈ ਡੇਰਾ ਬਾਬਾ ਨਾਨਕ ਚ।
ਤੇ ਲੋਕ ਐਰਕੀ ਕਿੰਨਾ ਕੁ ਵਿਸ਼ਵਾਸ ਕਰਨਗੇ, ਕਿਵੇਂ ਦੇਖਦੇ ਹੋ ਤੁਸੀਂ? ਵਿਚਰੇ ਹੋ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਮੁੱਖ ਮੰਤਰੀ ਵੀ ਆਏ ਸੀਗੇ।
ਇਹ ਆ ਜਿਹੜੇ ਪਿੰਡ ਚ ਆਇਆ, ਇਹ 25 ਸਾਲ ਦਾ ਇਤਿਹਾਸ ਹੈ। ਇਹ 25 ਸਾਲ ਤੋਂ ਇਹ ਪਿੰਡ ਚੋਂ 300 ਤੋਂ 400 ਵੋਟ ਤੇ ਹਾਰ ਕੇ ਜਾਂਦਾ ਰਿਹਾ। ਐਰਕਾ 500 ਵੋਟ ਤੇ ਇਹ ਪਿੰਡ ਚੋਂ ਇਹਨੇ ਹਾਰ ਕੇ ਜਾਣਾ। ਇਹ ਰਿਜ਼ਲਟ ਚ ਬਣੂਗਾ, 500 ਵੋਟ ਤੇ ਹਾਰ ਗਿਆ ਇਸੇ ਪਿੰਡ ਚੋਂ ਹੀ।
ਤਾਂ ਐਰਕੀ ਜਦੋਂ ਬੂਥਾਂ ਤੇ ਆਮ ਹੀ ਗੱਲਬਾਤ ਹੋ ਜਾਂਦੀ ਹੈ, ਪਰ ਇੱਥੇ ਕਿਹਾ ਜਾ ਰਿਹਾ ਕਿ ਜਿਵੇਂ ਤੁਸੀਂ ਵੀ ਕਿਹਾ ਕਿ ਬਦਮਾਸ਼ੀ ਬਹੁਤ ਹੈ ਕਹਿੰਦੇ ਰੰਧਾਵੇ ਦੀ, ਸੁਣਨ ਨੂੰ ਮਿਲਦੀ ਹੈ।
ਇਹ ਬਦਮਾਸ਼ੀ ਕੱਢਣ ਵਾਸਤੇ ਤੇ ਰੱਬ ਨੇ ਮੈਨੂੰ ਭੇਜਿਆ। ਜਦੋਂ ਪ੍ਰਮਾਤਮਾ ਕਿਸੇ ਦਾ ਅੰਤ ਕਰਨਾ ਹੁੰਦਾ ਨਾ, ਉਹ ਬੰਦਾ ਹੀ ਭੇਜਦਾ ਹੁੰਦਾ। ਉਹ ਪ੍ਰਮਾਤਮਾ ਚਾਹਵੇ ਤਾਂ ਹਾਥੀ ਨੂੰ ਕੀੜੀ ਕੋਲੋਂ ਮਰਵਾ ਸਕਦਾ। ਇੱਕ ਬੰਨੇ ਹਾਥੀ ਆ, ਇੱਕ ਬੰਨੇ ਕੀੜੀ ਆ, ਇਹ ਹੋਣਾ ਹੁਣ ਇੱਥੇ।
ਅੱਛਾ, ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ ਕਿ ਕੋਈ ਸਮਝੌਤਾ ਵਗੈਰਾ, ਕੋਈ ਸਹਿਮਤੀ ਬਣੀ ਹੈ, ਕੀ ਹੋਇਆ ਕੀ ਨਹੀਂ?
ਪੁਲਿਸ ਲਾਅ ਐਂਡ ਆਰਡਰ ਨੂੰ ਦੇਖ ਰਹੀ ਹੈ। ਪੁਲਿਸ ਆ, Punjab ਪੁਲਿਸ ਦੀ ਬੜੀ, ਪੁਲਿਸ ਦਾ ਵਰਲਡ ਚ ਨਾਮ ਹੈ, ਠੀਕ ਹੈ ਜੀ। ਇਹ ਸਾਡੇ ਭਰਾ ਸਤਿਕਾਰਯੋਗ ਨੇ, ਬੜੇ ਅੱਛੇ ਢੰਗ ਨਾਲ ਜਿਹੜਾ ਇਹ ਡੇਰਾ ਬਾਬਾ ਨਾਨਕ।